ਅੱਠ ਜਨਵਰੀ ਤੋਂ ਜੇ ਤੁਸੀਂ ਇੰਗਲੈਂਡ ਜਾਣਾ ਹੋਵੇ, ਇੰਗਲੈਂਡ 'ਚ ਰੁਕਣਾ ਹੋਵੇ, ਤੁਸੀਂ ਕੈਨੇਡੀਅਨ ਪਾਸਪੋਰਟ ਹੋਲਡਰ ਹੋ, ਤੁਹਾਡੇ ਕੋਲ ਕੈਨੇਡੀਅਨ ਪਾਸਪੋਰਟ ਹੈ ਤੇ ਤੁਸੀਂ ਵਿਦੇਸ਼ ਯਾਤਰਾ ਤੇ ਜਾ ਰਹੇ ਹੋ ਇੰਗਲੈਂਡ ਨੂੰ ਜਾਂ ਇੰਗਲੈਂਡ ਰੁਕਣਾ ਹੈ ਤੁਸੀਂ, ਟਰਾਂਜ਼ਿਟ ਦੇ ਵਿੱਚ ਦੀ ਰੁਕਣਾ ਹੈ ਤੁਸੀਂ, ਤੇ ਫਿਰ ਤੁਹਾਨੂੰ ਇੱਕ E T A ਲੈਣੀ ਪਵੇਗੀ। ਇਹ ਚੇਤੇ ਰੱਖਣਾ ਜੀ, E T A ਹੈ electronic travel authorisation. Electronic travel authorisation ਲੈ ਕੇ ਹੀ ਤੁਸੀਂ ਇੰਗਲੈਂਡ ਜਾ ਸਕੋਗੇ। ਇਹ ਰੂਲ ਪਾਸ ਕੀਤਾ ਹੈ ਇੰਗਲੈਂਡ ਦੀ ਸਰਕਾਰ ਨੇ। ਸੋ ਜੇ ਤੁਸੀਂ ਵਿਜ਼ਿਟ ਕਰਨਾ ਹੈ ਉੱਥੇ, ਜੇ ਤੁਸੀਂ ਟਰਾਂਜ਼ਿਟ ਕਰਨਾ ਹੈ, ਇੰਗਲੈਂਡ ਦੇ ਵਿੱਚੋਂ ਦੀ ਲੰਘ ਕੇ ਜਾਣਾ ਹੈ, ਤਾਂ ਤੁਹਾਨੂੰ E T A ਲੈਣੀ ਪਵੇਗੀ। ਸੋ ਤੁਹਾਡੀਆਂ ਬਹੁਤ ਸਾਰੀਆਂ ਫਲਾਈਟਾਂ ਹੁੰਦੀਆਂ ਨੇ, ਕੈਨੇਡਾ ਦਾ ਪਾਸਪੋਰਟ ਹੁੰਦਾ ਤੁਹਾਡੇ ਕੋਲ, ਪਤਾ ਹੀ ਨਹੀਂ ਹੁੰਦਾ ਆਪਾਂ ਨੂੰ। ਜਿਵੇਂ ਭੰਗ ਦੀ ਦਵਾਈ ਵਾਲਾ you Dubai 'ਚ ਫੜ ਗਿਆ ਫੜਿਆ ਗਿਆ, ਉਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਇਸ ਕਰਕੇ ਕਈ ਰੂਲ ਸਾਨੂੰ ਪਤਾ ਨਹੀਂ ਹੁੰਦੇ। ਸੋ ਆਪਣੇ ਟਰੈਵਲ ਏਜੰਟ ਨੂੰ ਚੰਗੀ ਤਰ੍ਹਾਂ ਦੱਸੋ ਤੇ ਜੇ ਤੁਹਾਨੂੰ ਪਤਾ ਹੋਵੇ ਤੁਹਾਨੂੰ ਪੁੱਛ ਲਓ, ਭਾਈ E T A ਤਾਂ ਨਹੀਂ ਲੈਣੀ ਪੈਣੀ? E T A ਬੜੀ ਆਸਾਨ ਪ੍ਰੋਸੈਸ ਹੈ, ਤੁਹਾਨੂੰ ਬਹੁਤ ਛੇਤੀ ਮਿਲ ਜਾਂਦੀ ਹੈ, ਕੁਝ ਹੀ ਮਿੰਟਾਂ ਵਿੱਚ ਮਿਲ ਜਾਂਦੀ ਹੈ। ਕਹਿੰਦੇ ਉਹ ਇਹ ਆ ਵੀ ਅਸੀਂ ਚੌਵੀ ਘੰਟਿਆਂ 'ਚ ਦੇ ਦਿਆਂਗੇ, ਦਿੰਦੇ ਉਹ ਚੌਵੀ ਮਿੰਟਾਂ ਤੋਂ ਪਹਿਲਾਂ ਵੀ ਆ। ਤੁਸੀਂ ਹੁਣੇ ਅਪਲਾਈ ਕਰੋ, ਨਾਲ ਦੀ ਨਾਲ ਕੰਪਿਊਟਰ ਬੰਦ ਕੀਤਾ ਤੇ ਤੁਹਾਡੇ ਆ ਜਾਣੀ ਹੈ ਕਿ ਆ ਗਈ ਹੈ, ਤੁਹਾਨੂੰ ਪਰਮਿਸ਼ਨ ਦੇਈ ਜਾਂਦੇ ਆ। ਇਹ 'ਚ ਕੋਈ ਦਿੱਕਤ ਨਹੀਂ, ਅਨਲੈਸ ਕਿ ਤੁਹਾਡਾ ਰੈਕੋਰਡ ਮਾੜਾ ਹੋਵੇ। ਕੈਲਗਰੀ ਇਮੀਗ੍ਰੇਸ਼ਨ ਦੇ ਜਿਹੜੇ ਵਕੀਲ ਨੇ ਜੀ, ਰਾਜ ਸ਼ਰਮਾ ਜੀ ਨਾਲ ਗੱਲ ਹੋਈ ਸੀ ਤੇ ਉਹ ਕਹਿੰਦੇ ਕਿ ਮਿਨੀ ਬੈਕਗਰਾਉਂਡ ਚੈੱਕ ਹੈ ਇਹ, ਤੁਹਾਡਾ ਬੈਕਗਰਾਉਂਡ ਚੈੱਕ ਹੈ ਮਿਨੀ, ਤੇ ਇਹ ਤੁਹਾਡੀ ਸ- ਉਹ ਇੰਗਲੈਂਡ ਵਾਲਿਆਂ ਨੇ ਆਪਣੀ ਸਿਕਿਉਰਿਟੀ ਇਨਹਾਂਸ ਕਰਨ ਦੇ ਪਰਪਸ ਨਾਲ ਇਸ ਨੂੰ ਲਾਗੂ ਕੀਤਾ ਹੈ। ਇਹਦੇ ਵਿੱਚ ਤੁਹਾਨੂੰ ਆਪਣੀ ਇੱਕ ਪਾਸਪੋਰਟ ਫੋਟੋ ਚਾਹੀਦੀ ਹੋਵੇਗੀ ਤੇ ਪਰਸਨਲ ਡਿਟੇਲਸ ਚਾਹੀਦੀਆਂ ਹੋਣਗੀਆਂ, ਕੁਝ ਸਵਾਲਾਂ ਦੇ ਜਵਾਬ ਦੇਣੇ ਹੋਣਗੇ ਬੈਕਗਰਾਉਂਡ ਦੇ ਉੱਤੇ ਤੇ ਆਪਣਾ ਐਡਰੈਸ ਦੇਣਾ ਹੈ, ਤੁਸੀਂ ਆਪਣੀ ਇੰਪਲੋਇਮੈਂਟ ਦੀ ਜਾਣਕਾਰੀ ਦੇਣੀ ਹੈ, ਕ੍ਰਿਮੀਨਲ ਹਿਸਟਰੀ ਤੁਸੀਂ ਦੇਣੀ ਹੈ। ਹਾਲਾਂਕਿ ਇੰਗਲੈਂਡ ਨਾਲ ਇਹ ਸਭ ਕੁਝ ਸਾਂਝਾ ਹੁੰਦਾ ਹੈ ਸਾਡਾ ਫਾਈਵ ਆਈਜ਼ ਪ੍ਰੋਗਰਾਮ ਦੇ ਤਹਿਤ, ਪਰ ਫੇਰ ਵੀ ਤੁਹਾਨੂੰ ਇਹ ਦੇਣਾ ਹੀ ਪੈਣਾ ਹੈ। ਜੇ ਤੁਹਾਡੇ ਕੋਲ ਕੈਨੇਡੀਅਨ ਪਾਸਪੋਰਟ ਹੈ, ਤੁਸੀਂ ਇੰਗਲੈਂਡ ਜਾਣਾ ਚਾਹੁੰਦੇ ਹੋ, ਤੁਹਾਨੂੰ E T A ਲੈਣੀ ਪਵੇਗੀ। ਹੁਣ E T A ਜਿਹੜੀ ਆ ਦੋ ਸਾਲ ਲਈ ਵੈਲਿਡ ਹੈ। ਜੇ ਅੱਜ ਲੈ ਲਈ ਹੈ ਤੁਸੀਂ, ਦੋ ਸਾਲ ਦੇ ਵਿੱਚ ਵਿੱਚ ਕਿਤੇ ਵੀ ਕਦੇ ਵੀ ਜਾ ਸਕਦੇ ਹੋ ਤੇ ਤੁਸੀਂ ਯੂਕੇ ਜਾ ਸਕਦੇ ਹੋ for up to six months, ਛੇ ਮਹੀਨਿਆਂ ਤੱਕ, ਟੂਰਿਜ਼ਮ ਲਈ, ਫੈਮਿਲੀ ਵਿਜ਼ਿਟ ਲਈ, ਸ਼ਾਰਟ ਟਰਮ ਬਿਜ਼ਨਸ ਵਾਸਤੇ ਜਾਂ ਸਟੱਡੀ ਵਾਸਤੇ ਤੁਸੀਂ ਜਾ ਸਕਦੇ ਹੋ E T A ਲੈ ਕੇ।
ਇਹ ਟ੍ਰਾਂਜ਼ਿਟ ਵਾਸਤੇ ਵੀ ਚਾਹੀਦੀ ਹੋਵੇਗੀ, ਕ੍ਰੀਏਟਿਵ ਵਰਕਰ ਵੀਜ਼ੇ ਵਾਸਤੇ ਵੀ ਚਾਹੀਦੀ ਹੈ ਤੇ ਪਰਮਿਟਡ ਪੇਡ ਇੰਗੇਜਮੈਂਟਸ ਜਿਹੜੀ ਹੈਗੀਆਂ ਨੇ ਤੁਹਾਡੀਆਂ, ਤਾਂ ਉਹਦੇ ਵਾਸਤੇ ਵੀ ਚਾਹੀਦੀ ਹੈ। ਜੇ ਤੁਹਾਡੀ ਸਟੇ ਛੇ ਮਹੀਨਿਆਂ ਤੋਂ ਜ਼ਿਆਦਾ ਦੀ ਹੈ, ਫਿਰ ਤੁਹਾਨੂੰ E T A ਦੀ ਲੋੜ ਨਹੀਂ ਪਵੇਗੀ। ਜੇ ਤੁਸੀਂ ਛੇ ਮਹੀਨੇ ਤੋਂ ਜ਼ਿਆਦਾ ਰਹਿਣਾ ਹੈ, ਫਿਰ ਤੁਹਾਨੂੰ E T A ਦੀ ਲੋੜ ਨਹੀਂ ਪਵੇਗੀ, ਚਾਹੇ ਇਹ ਪੇਡ, ਅਨਪੇਡ ਲੋਕਲ ਵਰਕ ਹੈ, ਚਾਹੇ ਪਬਲਿਕ ਫੰਡਸ ਦੀ ਵਰਤੋਂ ਹੋਣੀ ਹੈ, ਚਾਹੇ ਤੁਹਾਡੀਆਂ ਫਰੀਕੁਐਂਟ ਵਿਜ਼ਿਟਸ ਉੱਥੇ ਹੁੰਦੀਆਂ ਨੇ ਤੇ ਚਾਹੇ ਤੁਸੀਂ ਮੈਰਿਜ ਰਜਿਸਟ੍ਰੇਸ਼ਨ ਵਾਸਤੇ ਉੱਥੇ ਜਾਣਾ ਹੈ, ਹੋਰ ਕਿਸੇ ਕੰਮ ਲਈ ਇਸ ਦੀ ਜ਼ਰੂਰਤ ਨਹੀਂ ਪਵੇਗੀ। ਪਰ ਜੇ ਤੁਸੀਂ ਇਰਾਦਾ ਕਰਦੇ ਹੋ ਕਿ ਛੇ ਮਹੀਨੇ ਤੋਂ ਥੱਲੇ ਥੱਲੇ ਦਾ ਤੁਹਾਡਾ ਮਾਮਲਾ ਹੈ, ਫਿਰ ਤੁਸੀਂ ਇਸ ਨੂੰ ਲੈਣਾ ਪਵੇਗਾ। ਸਟੂਡੈਂਟਾਂ ਨੂੰ ਵੀ ਲੈਣੀ ਪਵੇਗੀ ਤੇ ਸਟੱਡੀ ਵਾਸਤੇ ਜੇ ਜਾ ਰਹੇ ਹੋ ਤਾਂ ਵੀ ਤੁਹਾਨੂੰ E T A ਲੈਣੀ ਪਵੇਗੀ।